ਹੁਣ ਕਰੋ ਸ਼ੁਰੂ।
ਜੈ ਹਿੰਦ ਜੀ।
ਸ਼ੁਰੂ ਕਰ ਦੇ।
ਅੱਜ ਸ੍ਰੀ ਸਤੀਸ਼ ਕੁਮਾਰ ਜੀ, ਜਿਹੜੇ ਰੰਗੋਲੀ ਡਰਾਈਵਿੰਗ ਸਕੂਲ ਦੇ ਵਿੱਚ ਟੀਚਰ ਹੈ, ਬੱਚਿਆਂ ਨੂੰ ਸਿਖਾਲਦੇ ਆ ਡਰਾਈਵਿੰਗ ਡਰਾਈਵਿੰਗ ਕਰਨੀ, ਇਹਨਾਂ ਨੂੰ ਅੱਜ ਸ਼ੇਰਗੜ੍ਹ ਰੋਡ ਤੋਂ ਇੱਕ ਮੋਬਾਈਲ ਜਿਹੜਾ ਐਪਲ ਦਾ ਫੋਨ ਲੱਭਾ ਸੀ।
ਨੇੜੇ ਹੋ ਜਾ ਮਾੜਾ ਜਿਹਾ।
ਇਹਨਾਂ ਨੇ ਉਹ ਲਿਆ ਕੇ ਮੇਰੇ ਨਾਲ ਬਜਰੀਆ ਟੈਲੀਫੋਨ ਕਨੈਕਟ ਕਰਕੇ ਤੇ ਮੈਨੂੰ ਦਿੱਤਾ। ਜਦੋਂ ਇਹ ਖੋਲ੍ਹ ਕੇ ਦੇਖਿਆ ਤਾਂ ਉਹਦੇ ਪਿੱਛੇ ਦੋ ਨੋਟ ਪੰਜ ਪੰਜ ਸੌ ਦੇ ਸੀਗੇ, ਪਰ ਉਹ ਐਪਲ ਦਾ ਫੋਨ ਹੋਣ ਕਰਕੇ ਸਾਨੂੰ ਉਹਦਾ ਖੋਲ੍ਹਣ ਵਗੈਰਾ ਦਾ ਨਹੀਂ ਸੀ ਪਤਾ। ਅਸੀਂ ਫਿਰ ਐਪਲ ਦੇ ਸ਼ੋਰੂਮ ਤੇ ਆਏ ਹਾਂ। ਇੱਥੇ ਆ ਕੇ ਕੀ ਨਾਮ ਜੀ ਆਪਣਾ? ਪ੍ਰਦੀਪ ਡੋਗਰਾ ਜੀ ਨੂੰ ਮਿਲੇ ਆ, ਜਿਨ੍ਹਾਂ ਨੇ ਸਾਨੂੰ ਮੋਬਾਈਲ ਫੋਨ ਦੇ ਵਿੱਚੋਂ ਕੱਢ ਕੇ ਨੰਬਰ ਦਿੱਤੇ ਆ। ਅਸੀਂ ਉਸ ਨੰਬਰਾਂ ਤੇ ਕੰਟੈਕਟ ਕਰਕੇ ਉਹ ਜਿਹੜੇ ਵਿਅਕਤੀ ਜਿਹਨਾਂ ਦਾ ਫੋਨ ਸੀਗਾ, ਉਹਨਾਂ ਨੂੰ ਬੁਲਾ ਲਿਆ ਆਪਣੇ ਕੋਲ। ਅਸੀਂ ਫੋਨ ਜਿਹੜਾ ਉਹਨਾਂ ਨੂੰ ਇਹ ਦੇ ਰਹੇ ਹਾਂ ਤੇ ਇਹਦੇ ਵਿੱਚੋਂ ਇਹ ਚੀਜ਼ ਸਿੱਖਣ ਨੂੰ ਮਿਲਦੀ ਹੈ ਕਿ ਜਿਹਦੀ ਚੀਜ਼ ਹੈਗੀ ਹੈ, ਅਗਰ ਉਸ ਹੱਕਦਾਰ ਦੇ ਕੋਲ ਅਸੀਂ ਪਹੁੰਚਾਉਂਦੇ ਹਾਂ ਤਾਂ ਸਾਡਾ ਆਪਣਾ ਮਨ ਵੀ ਜਿਹੜਾ ਬਹੁਤ ਖੁਸ਼ ਹੁੰਦਾ। ਜਿਸ ਦੀ ਚੀਜ਼ ਗੁਆਚੀ ਚੀਜ਼ ਕਿਸੇ ਨੂੰ ਮਿਲਦੀ ਹੈ, ਉਹਦਾ ਮਨ ਤੇ ਖੁਸ਼ ਹੁੰਦਾ ਹੀ ਹੈ, ਤੇ ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ, ਸਾਡਾ ਆਪਣਾ ਮਨ ਵੀ ਜਿਹੜਾ ਖੁਸ਼ ਹੁੰਦਾ। ਅਸੀਂ ਸਤੀਸ਼ ਜੀ ਦੇ ਬਹੁਤ ਧੰਨਵਾਦੀ ਹਾਂ। ਇੱਕ ਸਤੀਸ਼ ਜੀ ਨੂੰ ਪਰਸ ਵੀ ਮਿਲਿਆ ਇੱਕ, ਉਹ ਪਰਸ ਸਾਨੂੰ ਇਹਨਾਂ ਨੇ ਦੇ ਦਿੱਤਾ। ਉਹ ਪਰਸ ਦੇ ਵਿੱਚੋਂ ਅਸੀਂ ਐਡਰੈਸ ਵਗੈਰਾ ਸਾਰਾ ਦੇਖ ਲੈਣਾ। ਅਸੀਂ ਉਹ ਸ਼ਾਮਾਂ ਨੂੰ ਦੂਸਰੇ ਟਾਈਮ ਉਹਨਾਂ ਦੇ ਘਰ ਜਾ ਕੇ ਦੇ ਕੇ ਆਉਂਦੇ ਹਾਂ। ਜਿੱਦਾਂ ਅਸੀਂ ਚਲਾਨ ਕੱਟਣ ਵਾਸਤੇ ਕਿਸੇ ਦੇ ਘਰ ਜਾਂਦੇ ਹਾਂ, ਉਸੇ ਤਰ੍ਹਾਂ ਹੀ ਸ਼ਾਮੀ ਅੱਜ ਉਹ ਘਰ ਜਾ ਕੇ ਉਹਨਾਂ ਦੇ ਜਿਹੜਾ ਪਰਸ ਹੈ ਉਹ ਵਾਪਸ ਕਰਕੇ ਆਵਾਂਗੇ। ਅਸੀਂ ਇੱਕ ਹਜ਼ਾਰ ਰੁਪਈਆ ਤੇ ਮੋਬਾਈਲ ਇਹਨਾਂ ਨੂੰ ਵਾਪਸ ਕਰ ਰਹੇ ਹਾਂ। ਆਓ ਜੀ, ਤੁਸੀਂ ਵੀ ਆਓ ਡੋਗਰਾ ਜੀ, ਆ ਲਓ, ਆ ਲਓ ਜੀ। ਤੇ ਤੁਸੀਂ ਵੀ ਬੇਟਾ ਆਪਣੀ ਚੀਜ਼ ਨੂੰ ਸੰਭਾਲ ਕੇ ਰੱਖੋ। ਇਹਨਾਂ ਦਾ ਫੋਨ ਹੈ ਜਿਹੜਾ ਕੱਲ੍ਹ ਦਾ ਗਿਰਿਆ ਹੈ, ਕੱਲ੍ਹ ਸ਼ਾਮ ਦਾ ਗਿਰਿਆ। ਇਹ ਕਾਲਾਂ ਕਰ ਰਹੇ ਸੀ, ਪਰ ਦੇਖੋ, ਜਦੋਂ ਕੋਈ ਚੀਜ਼ ਸ਼ਰੀਫ ਵਿਅਕਤੀ ਦੇ ਹੱਥ ਵਿੱਚ ਆ ਜਾਂਦੀ ਹੈ ਤੇ ਅਸਲ ਮਾਲਕ ਕੋਲੋਂ ਪਹੁੰਚ ਜਾਂਦੀ ਹੈ। ਅਸੀਂ ਸਤੀਸ਼ ਕੁਮਾਰ ਜੀ ਦਾ ਮਾਨਯੋਗ SSPHoshiarpur ਜੀ ਨੂੰ ਲਿਖ ਕੇ ਭੇਜਾਂਗੇ ਸਰਟੀਫਿਕੇਟ, ਉਹ ਸਰਟੀਫਿਕੇਟ ਵੀ ਇਹਨਾਂ ਨੂੰ ਦਵਾਵਾਂਗੇ। ਤੇ ਪਲੀਜ਼ ਸਾਰਿਆਂ ਨੂੰ ਬੇਨਤੀ ਹੈ ਕਿ ਅਗਰ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਕੋਈ ਚੀਜ਼ ਕਿਸੇ ਦੀ ਡਿੱਗੀ ਮਿਲਦੀ ਹੈ ਤੇ ਉਹ ਪਲੀਜ਼ ਉਹਦੀ ਸੂਚਨਾ ਤੁਸੀਂ ਪੁਲਿਸ ਨੂੰ ਦਿਓ, ਤਾਂ ਜੋ ਅਸਲ ਮਾਲਕ ਤੱਕ ਪਹੁੰਚਾਈ ਜਾ ਸਕੇ। ਇਹਨਾਂ ਨੇ ਇੱਕ ਜਿਹੜੀ ਹੈਗੀ ਹੈ ਅਹ, ਦੂਸਰੀ ਜਿੰਦਾ ਜਾਗਦੀ ਮਿਸਾਲ ਪੈਦਾ ਕੀਤੀ ਹੈ ਇਹਦੀ ਦੂਸਰੀ ਇਮਾਨਦਾਰੀ ਦੀ। ਸਤੀਸ਼ ਜੀ ਇਮਾਨਦਾਰੀ ਦੀ ਇੱਕ ਜਿੰਦਾ ਜਾਗਦਾ ਮਿਸਾਲ ਹੈ। ਮੈਂ ਕਹੂੰਗਾ ਕਿ ਹੋਰ ਲੋਕ ਆਪਾਂ ਇੱਦਾਂ ਦੇ ਪੈਦਾ ਕਰੀਏ ਤਾਂ ਜੋ ਅਸੀਂ ਅਸਲ ਹੱਕਦਾਰ ਕੋਲੋਂ ਉਹਦੀ ਜਿਹੜੀ ਚੀਜ਼ ਹੈ ਪਹੁੰਚਾ ਸਕੀਏ। Thank you ਜੀ।